ਅਡਾਨੀ ਅੰਬਾਨੀ ਉਹ ਬਹੁਤ ਵੱਡੇ ਬਣਾ ਰਹੇ ਆ ਹਾਂਜੀ ਉਹਦੇ ਨਾਲ ਤਾਂ ਫਿਰ ਇਹ ਮੰਡੀਆਂ ਤਾਂ 70 70 ਘਰਾਂ ਨੇ ਬੰਦ ਹੋਣਗੇ ਜੀ ਜ਼ਿਮੀਂਦਾਰ ਕੱਲਾ 70 ਘਰਾਂ ਨੂੰ ਖਵਾ ਰਿਹਾ ਉਹ ਕੱਲੇ ਖਾ ਕੇ ਆਪਦੇ ਕੋਲ ਲੈ ਕੇ ਨਹੀਂ ਟਰਡ ਆਰਦੀਆਂ ਦਾ ਕੀ ਹੋਊ ਆਰਦੀਆਂ ਖਤਮ ਹੋ ਜਾਣਗੀਆਂ ਜੀ ਫੇਰ ਕੋਈ ਲਿਖ ਕੇ ਦੇ ਸਕਦਾ ਮੈਨੂੰ ਸਾਰੀ ਇਹਨਾਂ ਦੀ ਤਬੀਅਤ ਤੇ ਐਸੋਸੀਏਸ਼ਨ ਤੋਂ ਲਿਖਾ ਦੇਵਾਂਗੀ ਐਸੋਸੀਏਸ਼ਨ ਤੋਂ ਲਿਖਾ ਦੇਵਾਂਗੀ ਜਦੋਂ ਤੁਸੀਂ ਕਹੋਗੇ ਲਿਖਾ ਕੇ ਜਲਦੀ ਤੋਂ ਜਲਦੀ ਮੰਗਣਾ ਕੱਲ ਨੂੰ ਦੇ ਦਾਂਗੇ ਜੀ ਤੁਹਾਨੂੰ ਮੈਂ ਤਾਂ ਕੱਲ ਨੂੰ ਲਿਖਵਾ ਕੇ ਦੇ ਦੋ ਜੀ ਅੱਜ ਲਿਖਾ ਕੇ ਅਸੀਂ ਮੀਟਿੰਗ ਬੁਲਾ ਕੇ ਤੁਹਾਨੂੰ ਲਿਖਾ ਕੇ ਦੇ ਦਿੰਦੇ ਹਾਂ ਮੈਂ ਤਾਂ ਸੈਂਟਰੋਂ ਲਿਖ ਰਾਂਗਾ ਠੀਕ ਆ ਸਰ ਠੀਕ ਆ ਜੀ ਠੀਕ ਚ ਮੈਨੂੰ ਫੜਾ ਦੇ ਗਰਜੀਤ ਵੀਰ ਠੀਕ ਆ ਜੀ ਠੀਕ ਆ ਜੀ ਠੀਕ ਆ ਜੀ ਠੀਕ ਆ ਆਓ ਚਾਹ ਪਾਣੀ ਬਸ ਥੇ ਇੱਥੇ ਫਿਰ ਜੀ ਤਬੀਕੀ ਬੁਲਣ ਹੈ ਕੋਈ ਨਹੀਂ ਨਾਲ ਲੈ ਚੁ ਦੇਖ ਹਾਂਜੀ ਬੀਬੀ ਆਜੋ ਰੇ ਆਜੋ ਕੋਈ ਮੂਤਰ ਕਰਨ ਦੀ ਮੰਗ ਕਰਦੇ ਲੱਗੇ ਆਜੋ ਤੋ ਆਓ ਦੱਸੋ ਮੇਰੇ ਸਸੀ ਗਾਲੀ ਹਾਂ ਸੱਚੋ ਵੀ ਕਿਸਾਨ ਨੂੰ ਆਪਣਾ ਇੱਕ ਸਾਰਾ ਆਪਣਾ ਇੱਕ ਕੰਡਾ ਚਾਹੀਦਾ ਹੈ ਜੀ ਸਮੂਤਰ ਕੰਡਾ ਚਾਹੀਦਾ ਜੀ ਬੱਟਿਆਂ ਵਾਲੇ ਕੰਡੇ ਆਏ ਇੱਥੇ ਨਾਲ ਕੋਲ ਰੱਖੇ ਹੋਏ ਨੇ ਕਈ ਵਾਰ ਕੋਈ ਜ਼ਿਮੀਂਦਾਰ ਨੇ ਬੋਰੀ ਤੋਲਣੀ ਆ ਬੱਟਿਆਂ ਦੇ ਕੰਡੇ ਤੇ ਨਹੀਂ ਪਤਾ ਲੱਗ ਰਿਹਾ ਜੀ ਫਿਰ ਹੁਣੇ ਲਿਖ ਕੇ ਦੇ ਦਿਓ ਮੈਨੂੰ ਬਾਜੀ ਇੱਥੇ ਕੰਪਿਊਟਰ ਕੰਡਾ ਲਾ ਲਿਓ ਨਹੀਂ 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 ਕੱਲੇ ਤੁਸੀਂ ਦੇਖ ਕੇ ਰੋਗਰ ਦਾ ਜਿੰਨਾ ਚਿਰ ਮੈਂ ਇੱਥੇ ਆਉਣੀ ਲਿਖ ਕੇ ਦੇ ਦੇ ਹਰਦੇ ਦੇ ਨਹੀਂ ਜੀ ਬਿਆਨ ਤੈਨੂੰ ਕਹਦੇ ਨੇ ਅਸੀਂ ਬਿਆਨਤ ਦਊ ਲਿਖ ਕੇ ਹਾਂ ਹਾਂ ਲਿਖ ਦੇਣਾ ਕਿਸਾਨ ਨੇ ਜੀ ਵੱਡੇ ਪੱਧਰ ਤੇ ਕੋਈ ਦੱਸੋ ਸਮੱਸਿਆ ਮੱਥਾ ਮਾ ਦੱਸੋ ਬਈ ਰਸਤਾ ਹੀ ਹੋ ਗਰਾ ਹਾਲਾ ਬੈ ਨਾ ਜਰਾ ਤੋਤਾ ਦਾ ਪੂਰਾ ਹਾਲਾ ਬਸ ਅੱਛਾ ਨਹੀਂ ਹੁਣ ਤਾਂ ਪ੍ਰਬੰਧੋਂ ਕਿੰਨੇ ਕਾ ਵੀ ਆਪਣੇ ਇਹ ਆਰਥਿਕ ਹੰਦੇ ਛੱਕਣ ਲੱਗ ਪਏ ਹੁਣ ਹੋ ਲੱਗਾ ਕੱਲ ਦੇ ਪਰ ਹੁਣ ਹਾਂ ਕੱਲ ਦੇ ਪਹਿਲਾਂ ਬੁਰਾ ਹਾਲ ਸੀ ਬੁਰਾ ਹਾਲ ਤਾਂ ਨਹੀਂ ਕਰ ਠੀਕ ਪ੍ਰਧਾਨ ਜੀ ਆਗੇ ਅੱਜ ਡੀ ਸਾਹਿਬ ਨਾਲ ਵੀ ਗੱਲ ਕਰਨਗੇ ਪਾਣੀ ਪੂਣੀ ਦਾ ਪ੍ਰਬੰਧ ਵੀ ਕੋਈ ਪਾਣੀ ਦਾ ਦੇਖਦਾ ਸਰਪੰਚ ਜੀ ਤੱਕੜ ਜੱਟ ਬੱਸ ਬਾਥਰੂਮਾਂ ਦੇ ਵੀ ਲੈਟਰਨ ਲੈਟਰਨ ਹੈ ਨੇ ਨਾ ਨਾ ਉਹ ਬੀਬੀਆਂ ਕਹਿੰਦੀਆਂ ਹੈਗੀ ਆ ਨਿਕਾਲੂਗਾ ਜੀ ਉਹ ਲਾਏਗਾ ਚਾਦਰਾਂ ਨੂੰ ਮਟਕੇ ਬਸ ਆਰ ਜੀ ਆਰ ਜੀ ਨਹੀਂ ਆਰ ਜੀ ਆਰ ਜੀ ਬਣਾਏ ਦੇ ਕਿਹੜਾ ਅਫਸਰ ਐ ਇੱਥੇ ਫਰ ਹੋਗਾ ਆਹ ਅਸਾਂ ਜੀ ਇੱਧਰ ਮੜੀ ਜਾਂਦਾ ਇੱਧਰ ਅਫੀਸਰ ਤੇ ਨਾ ਇੱਥੇ ਲਿਖਣ ਹੋ ਜਾਂਦੇ ਆਪਣੇ ਮਾਰਕੀਟ ਕਮੇਟੀ ਅਫਸਰ ਹੈ ਜੀ ਆਪਣਾ ਕਿਹੜੀ ਇਹਨਾਂ ਨੂੰ ਲੈਟਰਨ ਹੈ ਨਹੀਂ ਤੇਰੇ ਕੋਲ ਪਹਿਲਾਂ ਇਹ ਜੀ ਡਾਇਰੈਕਟ ਹੋਣ ਦੀ ਪਤਾ ਬਦਲੇ ਵੇ ਮੈਨੂੰ ਪਤਾ ਬਦਲਿਆ ਮਾਰਕੀਟ ਕਮੇਟੀ ਵਾਲੇ ਦੇਨ ਲੋਗ ਮੈਂ ਵਰਤਾ ਪ ਨੂੰ ਪਤਾ ਹੈ ਪ੍ਰਧਾਨ ਜੀ ਆ ਉਹ ਇਸ਼ਤਰਾ ਨੂੰ ਦੇਖ ਤੱਕ ਲਾਉਣ ਨਾ ਕਿ ਲੈਟ੍ਰੀਨ ਹੈ ਨਹੀਂ ਮੈਨੂੰ ਦੱਸੀ ਛੱਲਿਓ ਹਾਂ ਜੀ ਅਪੀਲਾ ਸਾਹਿਬ ਪ੍ਰਬੰਧ ਨਹੀਂ ਹੈ ਜੀ ਇਹ ਗੱਲ ਆ ਦੱਸੋ ਜੀ ਆ ਦੱਸੋ ਜੀ ਪ੍ਰਧਾਨ ਜੀ ਇੱਧਰ ਸੁਣਿਆ ਇੱਥੇ ਕੋਈ ਪ੍ਰਬੰਧ ਨਹੀਂ ਨਾ ਪਾਣੀ ਦਾ ਨਾ ਲੈਟ੍ਰੀਨ ਦਾ ਨਾ ਵਾਸ਼ਰੂਮ ਦਾ ਅੱਜ ਬਾਰਿਸ਼ ਪਈ ਅਸੀਂ ਬੈਠਾਂਗੇ ਕਿੱਥੇ ਕੋਈ ਪ੍ਰਬੰਧ ਨਹੀਂ 15-15 ਦਿਨ ਹੋ ਗਏ ਇੱਥੇ ਸਾਨੂੰ ਬੈਠਾਂ ਨੂੰ ਗਵਰਨਮੈਂਟ ਕਿਉਂ ਨਹੀਂ ਖਰੀਦੀ ਸਾਰੀ ਮੰਡੀ ਦੇ ਕਿਨਾਰੇ ਦੇਖੋ ਜੋ ਕੋਈ ਪ੍ਰਬੰਧ ਹੋਵੇ ਨਹੀਂ ਹੁਣ ਨਾ ਸਾਨੂੰ ਪਾਣੀ ਦਾ ਨਾ ਕੋਈ ਲੈਟ੍ਰੀਨ ਨਾ ਵਾਸ਼ਰੂਮ ਨਾ ਕੋਈ ਰਾਹ ਨੱਕ ਨਾ ਇੱਟ ਲੱਗੀ ਐ ਇੱਥੇ 20 ਸਾਲੋਂ ਕੇ ਮੰਡੀ ਚੋਂ ਤੁਸੀਂ ਦੱਸ ਦਿਓ ਜੀ ਕੋਈ ਚਾਰ ਦੁਬਾਰੀ ਨਾ ਚਾਰ ਦੁਬਾਰੀ ਦਾ ਜੀ ਤੁਸੀਂ ਦੱਸੋ ਜੀ ਹਾਂ ਚਾਰ ਦੁਬਾਰੀ ਵੀ ਹੈ ਨਹੀਂ ਮਤਬ ਤਾਂ ਨੀ ਗੀੜਾ ਦੇਖਦੇ ਅਈ ਤੋਂ ਬਿਨਾ ਕੁਛ ਨਹੀਂ ਇੱਥੇ 10 ਬੰਦੇ ਨਹੀਂ ਬੰਦੇ ਉਤੋਂ ਬਾਅਦ ਸ਼ੋਵੀਆ ਜਾਵਣ ਕਿੱਥੇ 8 ਤੱਕ ਬਰਨਾਲੇ ਜਾਵੜਦੇ ਐਂ ਦੱਸੋ ਕਿ ਹੁਣ ਚੱਕਣ ਲੱਗ ਪਏ ਕਿ ਨਹੀਂ ਹੁਣ ਚੱਕਦੇ ਆ ਕਰਦੇ ਅੱਜ ਆਇਆ ਟਰੱਕ ਹਾਂ ਅੱਜ ਪਹਿਲੇ ਦਿਨ ਆਇਆ ਜੀ ਅੱਜ ਪਹਿਲੇ ਦਿਨ ਆਈਆਂ ਕੋਈ ਕੋਈ ਪ੍ਰਬੰਧ ਹੀ ਨਹੀਂ ਇੱਥੇ ਮੰਡੀ ਦੇ ਵਿੱਚ ਕੋਈ ਨਹੀਂ ਕਰਦਾ ਮੈਂ ਸਾਰੀ ਰਿਪੋਰਟ ਉੱਤੇ ਭੇਜ ਦੇ ਰਿਹਾ ਰਿਪੋਰਟ ਉੱਤੇ ਭੇਜ ਦੇ ਰਿਹਾ ਕਰੋ ਪ੍ਰਬੰਧ ਠੀਕ ਹੈ ਜੀ ਪ੍ਰਧਾਨ ਜੀ ਇਹ ਮੰਡੀ ਉਹ ਪਾਸ ਹੋ ਗਈ ਆ ਪਾਣੀ ਲਿਖ ਲੋ ਲੈਟਰਨ ਲਿਖ ਲੋ ਹੈ ਨਹੀਂ ਨਾ ਇੱਧਰ ਆ ਜਾਓ ਤੁਸੀਂ ਮੈਨੂੰ ਦੱਸਿਓ ਜਿਹੜਾ ਜਦੋਂ ਮੈਂ ਬੋਲੂਗਾ ਠੀਕ ਹੈ ਜੀ ਆ ਜੋ ਮੜਾ ਜਾ ਤੁਸੀਂ ਆਓ ਅੱਗੇ ਦੀ ਆਓ ਤੁਸੀਂ ਇੱਥੇ ਤੋਲੇ ਦਾ ਕੰਮ ਕਰਦੇ ਹੋ ਇਹ ਠੇਕੇਦਾਰੀ ਕਰਦੇ ਠੇਕੇਦਾਰੀ ਇਹ ਪ੍ਰਧਾਨ ਜੀ ਨਾਲ ਕਰੋ ਗੱਲ ਕੋਈ ਪ੍ਰੋਬਲਮ ਹੋएगी ਜਾਂ ਆਓ ਰਿਹਾਓ ਇਧਰ ਆਓ ਇੱਥੇ ਆਓ ਨਾਲ ਆਓ ਬਿਲਕੁਲ ਪ੍ਰੋਬਲਮ ਦਾ ਬਸ लेफ्ट ਇੰਡੀਆ ਹੋ ਜੀ ਹੈ ਆਉਣ लेफ्ट ਇੰਡੀਆ ਹੋ ਜੀ ਹਾਂ ਬਸ लेफ्टੇ ਹੋ ਜੇ ਜਵਾ ਮੌਇਸਚਰ ਨਹੀਂ ਆਉਂਦਾ ਜੀ ਇਹ ਮੌਇਸਚਰ ਨਹੀਂ ਆਉਂਦਾ ਜੀ ਕੌਣ ਨਹੀਂ ਮੌਇਸਚਰ ਨਹੀਂ ਆਉਂਦਾ ਜੀ ਕਰ ਕਰਦੇ ਕਿਤੇ ਵਿੱਚ ਨਮੀ ਆ ਕਹਿੰਦੇ ਮੌਇਸਚਰ ਦੀ ਪ੍ਰੋਬਲਮ ਆ ਜੀ ਪਰ ਰਾਤ ਤੋਂ ਤਾਂ ਚੱਕਣ ਲੱਗ ਪਏ ਐ ਹਾਂ ਜੀ ਚੱਕਣ ਲੱਗੇ ਹਾਂ ਬਸ ਹੁਣ ਕੋਈ ਤਕਲੀਫ ਹੋਵੇ ਉਹ ਦੱਸੋ ਨੇ ਤਕਲੀਫ ਦਾ ਕੋਈ ਨਹੀਂ ਇਹ ਤਾਂ ਮੌਸਮ ਦਾ ਕਰਕੇ ਥੋੜਾ ਜਿਹਾ ਦਿੱਕਤ ਪਈ ਹੈ। ਮੈਂ ਮਾੜਾ ਜਿਹਾ ਕੋਈ ਤਰਪਾਲਾ ਤੁਹਾਨੂੰ ਮੈਂ ਕਰ ਦਵਾਂਗਾ ਭਾਈ। ਹਾਂ ਫਿਰ ਇੰਦਰਨ ਦੀ ਛੱਤੀ ਨਹੀਂ ਨਾ ਹੈ। ਹਾਂ ਜੀ ਸਾਹਿਬ ਇੱਕ ਵੀ ਤੇਰੀ ਤੇ ਫੋਟੋ ਕਰ ਹਾਂ ਜੀ ਤੇ ਵੀ ਚੱਕ ਦੀ ਫੋਟੋ ਕਰ। ਪੱਤਰਕਾਰ ਸਾਹਿਬ ਦੇ ਚੱਕੀ ਫੋਟੋ ਆਪਾਂ ਹੈ ਨਾ। ਇਹ ਇੱਥੇ ਦੀ ਘੜੇ ਅੱਜੇ ਤੋਂ ਕਰਾਵਾਂ। ਐਂ ਵੀ ਉਹ ਦੋ ਇੱਕ ਸੜ ਐਸ ਤੇ ਹਾਂ ਮੋਟਰ ਸੜ ਲਓ ਹਾਂ ਹੈ ਨਾ। ਹੋਰ ਮਿਲਣ ਤੋਂ ਮਿਲੋ ਕ੍ਰਿਸ਼ ਮਾਈਕ ਲਾ ਦੇ ਮਾਈਕ ਲਾ ਦੇ ਮਾਈਕ ਰਾਂਹ ਤਾਂ ਪੱਤਰਕਾਰ ਨੂੰ ਬਾਈਕ ਤੇ ਕਰਦੇ ਜਿੱਥੇ ਜਾ ਦੇ ਸਵਾਇਟ ਤੇ ਹਾਂ ਇੱਥੇ ਕਰ ਲਓ ਅੱਗੇ ਹੋ ਜਾ ਬਾਈ ਦੇਖੋ ਜੀ ਮਾਨ ਸਾਹਿਬ ਇੱਕ ਤਾਂ ਸੈਣੀ ਦੀ ਆਪਣੇ ਫੜਾ ਦੀ ਪ੍ਰੋਬਲਮ ਆ ਜੀ ਫੜ ਛੋਟਿਆ ਜੀ ਇੱਕ ਸੈੱਟ ਦੀ ਪ੍ਰੋਬਲਮ ਆ ਜੀ ਜਦੋਂ ਕਣੀ ਆ ਜਾਂਦੀਆਂ ਬਾਰਸ਼ ਹੋ ਜਾਂਦੀ ਹੈ ਨਾ ਉਦੋਂ ਪ੍ਰੋਬਲਮ ਆਉਂਦੀ ਹੈ ਤੇ ਲੈਟਰੀਨਾ ਵੀ ਨਹੀਂ ਹੈਗੀ ਆ ਹਾਂ ਜੀ ਤੇ ਪਾਣੀ ਦਾ ਇੰਤਜ਼ਾਮ ਹੈ ਨਹੀਂਗਾ ਪਾਣੀ ਦਾ ਇੰਤਜ਼ਾਮ ਹੈ ਹੀ ਲੈਟਰਿੰਗ ਦਾ ਹੈ ਨਹੀਂਗਾ ਜੀ ਕਿੱਥੇ ਅੱਧੇ ਤੱਕ ਕਿਸਾਨ ਕਹੀ ਜਾਂਦੇ ਪਾਣੀ ਦਾ ਪ੍ਰਬੰਧ ਨਹੀਂ ਹੈ ਹੈ ਲੱਗਾ ਹੁੰਦਾ ਹੀ ਮੋਟਰ ਵਿੱਚ ਘਟ ਕਹਿੰਦੇ ਸੀ ਵੀ ਜੀ ਇੱਧਰ ਦਿਖਾਉਣ ਜਿਨ੍ਹਾਂ ਨੇ ਦਿਖਾਇਆ ਥੋੜਾ ਜਿਹਾ ਚਲੋ ਫਿਰ ਇਹ ਐਤ ਕਿਨ ਜਿਹੜਾ ਬੀਜ ਹੈ ਕਣਕ ਦਾ ਉਹ ਸੁਗੜਿਆ ਹੋਇਆ ਦਿਖਿਆ ਮੈਨੂੰ ਜਿਹੜਾ ਕਿ ਐਸਟਰ ਨਹੀਂ ਹੋਣਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਯੂਨੀਵਰਸਿਟੀ ਜਿਹੜੀ ਐਗਰੀਕਲਚਰ ਹੈ ਉਸ ਨੂੰ ਪਤਾ ਕਰਨਾ ਚਾਹੀਦਾ ਹੈ ਕਿ ਐਤਕੀ ਜਿਹੜੀ ਕਣਕ ਦਾ ਦਾਣਾ ਉਹ ਸੰਘੜ ਕਿਉਂ ਗਿਆ ਹੈਗਾ ਇਹ ਬਹੁਤ ਹੀ ਗੱਲ ਹੈ ਕੀ ਹੈ ਫਿਰ ਜਿਹੜੇ ਮਜ਼ਦੂਰ ਹੈ ਬੀਬੀਆਂ ਹੈਗੀਆਂ ਉਹਨਾਂ ਨਾਲ ਮੈਂ ਗੱਲ ਕੀਤੀ ਹੈ ਉਨਨੇ ਕਿਹਾ ਕਿ ਸਾਨੂੰ 450 ਰੁਪਇਆ ਦਿਹਾੜੀ ਮਿਲ ਰਹੀ ਹੈ ਜਿਹੜੀ ਮੈਂ ਸਮਝਦਾ ਰੇਟ ਠੀਕ ਹੈ ਤੇ ਫੋਰ ਇਹਦੀ ਚਾਰ ਦੁਆਰੇ ਵੀ ਹੋਣੀ ਚਾਹੀਦੀ ਹੈ ਤੇ ਇੱਥੇ ਕਿਸਾਨਾਂ ਦਾ ਦੀ ਜਿੰਸ ਜ਼ਿਆਦਾ ਹੁੰਦੀ ਹੈ ਪਰ ਇੱਥੇ ਇੰਤਜ਼ਾਮ ਥੋੜਾ ਹੈ ਇੰਤਜ਼ਾਮ ਨੂੰ ਵੀ ਵੱਡਾ ਕਰਨਾ ਪਊਗਾ ਸੋ ਇਹ ਸਾਰੀਆਂ ਚੀਜ਼ ਹੈਗੀਆਂ ਤੇ ਜਿਹੜੇ ਕਿਸਾਨ ਅੱਜ ਇਸ ਦਿਹਾੜੀ ਦੇ ਵਿੱਚ ਸਾਡੇ ਬਾਰਡਰਾਂ ਦੇ ਵਿੱਚ ਫਸੇ ਪਏ ਐ ਖਨੌਰ ਵੀ ਹੈਗੇ ਸ਼ੰਭੂ ਵੀ ਹੈਗੇ ਹਰਿਆਣਾ ਦੇ ਵਿੱਚ ਵੀ ਹੈਗੇ ਯੂਪੀ ਦੇ ਵਿੱਚ ਵੀ ਹੈ ਉਹਨਾਂ ਦਾ ਆਪਾਂ ਨੂੰ ਸੋਚਣਾ ਪਊਗਾ ਕਿ ਉਹਨਾਂ ਦਾ ਜਿਹੜਾ ਸੰਤਾਪ ਹੈ ਉਹ ਕਿਵੇਂ ਹੱਲ ਹੋਊਗਾ ਛੋਟੀ ਜੀ ਗੱਲ ਉਹਨਾਂ ਦੀ ਉਹ ਕਹਿੰਦੇ ਆ ਕਿ ਇਹ ਸਾਡੀ ਇਹ ਜਿਹੜੇ ਕਰਜ਼ੇ ਐ ਉਹ ਮਾਫ਼ ਕਿੱਥੇ ਜਾਣ ਜਦੋਂ ਬਾਣੀ ਸ਼ਾਣੀ ਦੇ ਕਰੋੜਾਂ ਅਰਬਾਂ ਰੁਪਏ ਮਾਫ਼ ਕਰ ਦੱਤੇ ਐ ਜੇ ਕਿਸਾਨਾਂ ਦੇ ਤੇ ਖੇਤ ਮਜ਼ਦੂਰਾਂ ਦੇ ਕਰਜ਼ੇ ਖਤਮ ਕੀਤੇ ਜਾਣ ਤਾਂ ਇੱਥੇ ਬਹੁਤ ਖੁਸ਼ੀ ਹੋਊਗੀ ਤੇ ਫਸਲ ਤੇ ਵੀ ਵਾਧਾ ਹੋਊਗਾ ਫਿਰ MSP ਹੈ ਉਸ ਨੂੰ ਕਾਨੂੰਨੀ ਜਮਾ ਪਣਾਉਣਾ ਪਊਗਾ ਜਿਹੜਾ ਕਿ ਇਹ ਸਰਕਾਰ ਨਹੀਂ ਕਰ ਰਹੀ ਜਿੱਥੋਂ ਤੱਕ ਮੈਨੂੰ ਪਤਾ ਲੱਗ ਰਿਹਾ ਹੈ ਜਿਹੜੇ ਜਿਹੜੇ ਇਲੈਕਸ਼ਨਸ ਹੋ ਰਹੇ ਹੈ ਇਹ ਕਿਸਾਨਾਂ ਦੀ ਵਜ੍ਹਾ ਕਰਕੇ ਬੀਜਪੀ ਸੀਟਾਂ ਹਾਰ ਰਹੀ ਹੈ ਤਾਂ ਇਸਰਾ ਹੰਕਾਰ ਦੇ ਵਿੱਚ ਮੋਦੀ ਸਾਹਿਬ ਸ਼ਾਹ ਜੀ ਤੇ ਦੂਸਰਾ ਜਿਹੜਾ ਵਿਦੇਸ਼ੀ ਵਜ਼ੀਰ ਹੈ जय शंकर जी ਜਿਵੇਂ ਗੱਲਾਂ ਕਰਦੇ ਐ ਸਿਕਿਉਰਿਟੀ ਐਡਵਾਈਜ਼ਰ ਉਹ ਗੱਲਾਂ ਕਰਦਾ ਇਹ ਬੰਦ ਕੀਤੀਆਂ ਜਾਣ ਨਿਮਰਤਾ ਦੇ ਨਾਲ ਕਰਨਾ ਉਹ ਇਤੋਂ ਦੇ ਜ਼ਿੰਮੇਵਾਰ ਇਲੈਕਟਿਡ ਸਾਡੇ ਵਜ਼ੀਰ ਨੇ ਅਫਸਰ ਨੇ ਕਿ ਉਹ ਸਾਡੇ ਹਾਕਮ ਨਹੀਂ ਹੈ ਪਰ ਇਹਨਾਂ ਦਾ ਦਿਮਾਗ 10 ਸਾਲਾਂ ਤੋਂ ਇੰਨਾ ਖਰਾਬ ਹੋ ਗਿਆ ਬੀਜੇਪੀ ਤੇ ਆਰਐਸएस ਦਾ ਤੇ ਇਹ ਤਾਂ ਰੋਬ ਪਾ ਕੇ ਗੱਲ ਕਰਨ ਲੱਗ ਪਿਆ ਹੁਣ ਰੋਬ ਤਾਂ ਸੀ ਲੋਕ ਨਹੀਂ ਚੱਲਦੇ ਕਿਸੇ ਦਾ ਟੁੰਡੇ ਲਾਟਦਾ ਨਹੀਂ ਅਸੀਂ ਕਦੇ ਵੀ ਰੋਬ ਚੱਲਿਆ ਤੇ ਮੋਦੀ ਸਾਹਿਬ ਦਾ ਤੇ ਸ਼ਾਹ ਸਾਹਿਬ ਦਾ ਤੇ ਇਹਨਾਂ ਦਾ ਕਿਵੇਂ ਚੱਲ ਲਵਾਂਗੇ ਸੋ ਇਹ ਸਾਰੀਆਂ ਚੀਜ਼ਾਂ ਨਿਮਰਤਾ ਦੇ ਨਾਲ ਗੱਲ ਕਰੋ ਜਮਹੂਰੀਅਤ ਦੇ ਵਿੱਚ ਆ ਕੇ ਗੱਲ ਕਰੋ ਤੇ ਇਸ ਤਰ੍ਹਾਂ ਇਹ ਗੱਲ ਨਹੀਂ ਨਿਭਣੀ ਇੱਕ ਸੈਨਾ ਵਾਸੀਆਂ ਦੀ ਜੀ ਅੱਜੀ ਬਸਤਰਾ ਦੀ ਨਾਮ ਹਸਪਤਾਲ ਦੀ ਮੰਗ ਆਈ ਲੰਬੇ ਸਮੇਂ ਤੋਂ ਮੰਗ ਆਈ ਉਹ ਕਿ ਮੈਂ ਦੇ ਹਾਂ ਹਾਂ ਮੈਨੂੰ ਲਿਖ ਕੇ ਦੇ ਦੇਣਾ ਸਰਦਾਰ ਸਾਹਿਬ ਬੈਠੇ ਐ ਇੱਥੇ ਕਨਖੱਤਾ ਸਾਹਿਬ ਸਰਪੰਚ ਸਾਹਿਬ ਸਾਰੇ ਬੈਠੇ ਐ ਇਹ ਲਿਖ ਕੇ ਦੇ ਦੇ ਨਹੀਂ ਵੀ ਮੈਂ ਕਰਾ ਦੂੰਗਾ ਪੂਰਾ ਹੁਣ ਬਰਨਾਲੇ ਦੇ ਵਿੱਚ ਤਾਂ ਬਹੁਤ ਵੱਡਾ ਹਸਪੀਟਲ ਆਸੀ ਲੈ ਕੇ ਆਏ ਹਾਂ ਉਦੇ ਤੇ ਚੰਗਾ ਕਰੋੜ ਫੀਆ ਖਰਚੂਗਾ ਉਦੇ ਸਪੈਸ਼ਲਟੀ ਦਾ ਇਲਾਜ ਹੋਗਾ ਜਿਹੜੇ ਕਿਸੇ ਵੀ ਹਸਪੀਟਲ ਦੇ ਵਿੱਚ ਇਲਾਜ ਨਹੀਂ ਹੁੰਦਾ ਔਰ ਸਾਡੇ ਬਰਨਾਲੇ ਚ ਹੋ ਗਏ ਦਾ ਮਤਲਬ ਹੈ ਕਿ ਰਾਜਸਥਾਨ ਹਰਿਆਣਾ ਸਾਰੇ ਪੰਜਾਬ ਨੂੰ ਉਹ ਤਾਂ ਬਹੁਤ ਫਾਇਦਾ ਹੋ ਜਾਣਾ ਹੈਗਾ ਕਿਹੜੀਆਂ ਚੋਣਾਂ ਆ ਰਹੀਆਂ ਇਹਨੂੰ ਕਿਵੇਂ ਦੇਖਦਾ ਤੁਸੀਂ ਇੱਥੇ ਚੋਣਾਂ ਸਾਡੀ ਪਾਰਟੀ ਦੀ ਚੜ੍ਹਦੀ ਕਲਾ ਸੀ ਗਰੀਬ ਸਾਰੀਆਂ ਸਿੱਕਾਂ ਤੇ ਖੜੇ ਹੋਏ ਹੋਏ ਆ ਤੇ ਹਰਿਆਣੇ ਦੇ ਵਿੱਚ ਦੋ ਸੀਟਾਂ ਫੁਰਖੇਤਰ ਤੇ ਕਰਨਾਲ ਤੋਂ ਵੀ ਖੜੇ ਹੋਏ ਹੋਏ ਆ ਤੇ ਜਿਹੜਾ ਸੀ ਗਰੀਬ ਆਦਮੀਆਂ ਦੇ ਹਿੱਤ ਦੇ ਵਿੱਚ ਕੰਮ ਕੀਤਾ ਜਿਹੜੇ ਖੇਤ ਮਜ਼ਦੂਰ ਹੈ ਜਿਹੜੇ ਕਿਸਾਨ ਹੈ ਤੇ ਸਾਡੀ ਹਾਲਤ ਤਾਂ ਮੇਰਾ ਖਿਆਲ ਠੀਕ ਹੀ ਹੋਣੀ ਚਾਹੀਦੀ ਹੈ ਕਿਉਂਕਿ ਅਸੀਂ ਤਾਂ ਇਹਨਾਂ ਦੇ ਹੱਕ ਚ ਕੀਤਾ ਸਾਰਾ ਪਛ ਕੀਤਾ ਕਿਹੜਾ ਹੀ ਪਹਾਨਾ ਸਿੱਧੂ ਐਂ ਤੀ ਦਊਗਾ ਜੀ ਤੁਹਾਡਾ ਸਾਥ ਉਹ ਲੱਖੇ ਸੁਧਾਣੇ ਦਾ ਜਿਗਰੀ ਜਾ ਰਹੀ ਆਪੇ ਸਾਰੀ ਦੇਣਗੇ ਤੁਸੀਂ ਵੀ ਸਾਇਦ ਦੇ ਦੋ ਮੈਨੂੰ ਮੈਂ ਤੁਹਾਨੂੰ ਪੁੱਛਿਆ ਤਾਂ ਹੈ ਨਹੀਂ ਧੰਨਵਾਦ ਪ੍ਰਧਾਨ ਜੀ ਅੱਛੀ ਆ ਜਾਓ ਚਲੋ ਚਲੀਏ ਵਾਹ ਜੀ ਹਾਂ ਥੋੜਾ ਜਿਹਾ ਉੱਥੇ ਆਈ ਹਾਂ ਪੋਸ਼ਟ ਤੇ ਉੱਥੇ ਲੈ ਜਾਈਏ ਮੜਾ ਜੋ ਪੋਸ਼ਟਾ ਜੋ ਉੱਪਰ ਦੀ ਹੈ ਆ ਜੀ ਪ੍ਰਧਾਨ ਜੀ ਸੁਬੇ ਜੀ

ਆਹ ਵਸ ਚੁੱਕ ਗਏ ਸਤਿ ਸ਼੍ਰੀ ਅਕਾਲ ਜੀ ਬੈਠੋ ਅੰਦਰ ਆਪਾਂ ਅੰਦਰ ਆਪਾਂ ਬੜਾ ਚੋਕੀ ਆਹ ਹੜ ਗਏ ਬੈਠੋ ਬੈਠੋ ਸਾਰੇ ਜਣੇ ਬੈਠੋ ਜੀ ਬਿਲਕੁਲ ਸਿਓਂ ਚਾਰਜ ਨਾਲ ਆਪਾਂ ਬਸ ਜੀ ਮੈਂ ਮੰਡੀ ਚਾਪਰੇ ਮੈਂ ਇਹੋ ਜਿਹੀ ਮਕੀਨਾ ਕੁਰਸੀ ਕੋ ਕੋ ਪਾ ਦਿਓ ਏ ਜੋ ਕੋਈ ਜੇ ਤੁਹਾਨੂੰ ਸਮੱਸਿਆ ਹੋ ਵੀ ਦੱਸੋ ਆ ਕੇ ਪ੍ਰਧਾਨ ਜੀ ਨੂੰ ਆਏ ਨੇ ਕਿਸਾਨਾਂ ਦੀ ਸੁਣਣ ਮਤਲਬ 10-11 ਦਿਨ ਹੋ ਗਏ ਜੀ ਕਣਕ ਤੋਲਦੀ ਨਹੀਂ ਜੀ ਆ ਇਧਰ ਆ 10-11 ਦਿਨ ਹੋ ਗਏ ਜੀ ਇਧਰ ਆ ਇਧਰ ਆਪਣਾ ਤੇ ਕਰਦੇ ਕਿਸਾਨਾਂ ਨੂੰ ਕਾफी ਸਮੱਸਿਆ ਆ ਰਹੀ ਆ ਅੱਜ ਤੁਹਾਡਾ ਜਿਹੜਾ ਦੌਰਾ ਕਰਕੇ ਥੋੜੀ ਜੀ ਲਿਫਟਿੰਗ ਤੇਜ਼ ਹੋਈ ਆ ਜੀ ਚਾਹੇ ਪ੍ਰਸ਼ਾਸਨ ਨੂੰ ਪਤਾ ਹੋਵੇ 10-11 ਦਿਨ ਹੋ ਗਏ ਜੀ ਕਣਕ ਤੋਲਦੀ ਨਹੀਂ ਜਿੱਦੇ ਆਈ ਸੀ ਕਣਕ ਉਹਦੇ ਤਾਂ ਆਉਂਦਾ ਸੀ 12-5 ਮੁਕਤਰ ਜੀ ਹਾਂ ਹੁਣ ਆਉਂਦਾ ਜੀ 14 ਸੇ ਇਹ 11 ਦਿਨ ਹੋ ਗਏ ਜੀ ਚੱਕ ਦੋ ਜੀ ਅੱਜ ਤੋਂ ਇਹ ਸਾਰਾ ਆਉਣਗੇ ਜੀ 2 ਵਜੇ ਦੇਖੋ ਬਾਰਿਸ਼ ਆ ਰਹੀ ਹੈ ਤੇ ਕੋਈ ਜੀ ਨਹੀਂ ਆਉਂਦਾ ਜੀ ਸਿਰਫ